ਅੱਜ ਆਪਾਂ ਬਣਾ ਰਹੇ ਹਾਂ ਮੂੰਗੀ ਦੀ ਦਾਲ। ਮੂੰਗੀ ਦੀ ਦਾਲ ਆਪਾਂ ਧੋ ਕੇ ਚੰਗੀ ਤਰ੍ਹਾਂ ਸਾਫ਼ ਕਰ ਲੈਤੀ। ਆਪਾਂ ਕੁੱਕਰ ਦੇ ਵਿੱਚ ਪਾਣੀ ਰੱਖਿਆ, ਉਹਦੇ ਵਿੱਚ ਮਸਾਲੇ ਐਡ ਕੀਤੇ, ਨਮਕ, ਮਿਰਚ, ਹਲਦੀ। ਜਿੰਨੀ ਦਾਲ ਬਣਾਉਣੀ ਆਪਾਂ ਉਨਾ ਹੀ ਪਾਣੀ, ਤਿੱਗਣਾ ਪਾਣੀ ਲੈਣਾ, 2 ਕੌਲੀ ਦਾਲ ਦੀ। ਧੋ ਕੇ ਆਪਾਂ ਦਾਲ ਇਹਦੇ ਵਿੱਚ ਪਾਵਾਂਗੇ ਕੁੱਕਰ 'ਚ। 3 ਤੋਂ 4 ਵਿਸਲਾਂ ਦਾਲ ਨੂੰ ਲਗਵਾਵਾਂਗੇ। ਥੋੜ੍ਹਾ ਜਿਹਾ ਇਹ 'ਚ ਘੀ ਐਡ ਕਰਾਂਗੇ ਤਾਂ ਜੋ ਦਾਲ ਬਾਹਰ ਨਾ ਨਿਕਲੇ ਕੁੱਕਰ ਤੋਂ। ਕੁੱਕਰ ਬੰਦ ਕਰ ਦਿੱਤਾ ਆਪਾਂ ਨੇ। ਆਪਾਂ ਹੁਣ ਧਰਦੇ ਹਾਂ ਇਹਦੇ ਲਈ ਤੜਕਾ। ਇੰਨੇ ਦਾਲ ਤਿਆਰ ਹੋ ਰਹੀ ਹੈ। ਆਪਾਂ ਜੀਰਾ ਭੁੰਨਿਆ ਘੀ 'ਚ, ਪਿਆਜ਼ ਫਰਾਈ ਕਰਦੇ ਹਾਂ ਹੁਣ। ਤੜਕਾ ਆਪਣਾ ਗੋਲਡਨ ਬਰਾਊਨ ਹੋ ਚੁੱਕਿਆ। ਤੜਕਾ ਤਿਆਰ ਕਰਕੇ ਆਪਾਂ ਦਾਲ 'ਚ ਪਾਵਾਂਗੇ। ਦਾਲ ਵੀ ਆਪਣੀ ਰੈਡੀ ਆ ਬਣ ਕੇ। ਲਓ ਜੀ, ਦੇਖ ਸਕਦੇ ਹੋ ਤੜਕਾ ਆਪਾਂ ਪਾ ਰਹੇ ਹਾਂ। ਇਸ ਤਰ੍ਹਾਂ ਤੜਕਾ ਆਪਾਂ ਦਾਲ 'ਚ ਪਾ ਦਿੱਤਾ। ਦੇਖੋ ਦਾਲ ਦੀ look nice. Thanks for watching my channel. Subscribe my channel, please support me.